ਗੁਰਮੀਤ ਸਿੰਘ ਜੀ।
ਹਾਂਜੀ, ਕਿੱਥੇ ਰਹਿੰਦੇ ਹੋ ਜੀ?
ਆਪਣੇ ਖਮਾਣੋ ਜੀ।
ਸਰ, ਕੀ ਗੱਲ ਹੋਈ ਹੈ, ਤੁਸੀਂ ਇੱਥੇ ਨਹਿਰ ਤੇ ਆਏ ਹੋ?
ਨਹਿਰ 'ਤੇ ਜੀ ਇੱਦਾਂ ਜੀ, ਅਸੀਂ ਸਾਡਾ ਬੇਟਾ ਸੀਗਾ ਜੀ ਇੱਕ ਮਨਪ੍ਰੀਤ ਸਿੰਘ, ਉਹ ਕੱਲ੍ਹ ਮਤਲਬ ਕੰਮ ਵਾਲੇ ਆਏ ਸੀਗੇ ਜੀ ਘਰ, ਅਤੇ ਜਦੋਂ ਲੈਣ ਆਇਆ ਉਹਨੇ ਉਸ ਨੂੰ ਜਵਾਬ ਦੇ ਦਿਆ ਜੀ। ਅਤੇ ਉਹ ਤੋਂ ਬਾਅਦ 'ਚ ਜੀ ਉਹ ਕਹਿੰਦਾ ਮੈਂ ਕੰਮ 'ਤੇ ਜਾਣਾ ਨਹੀਂ, ਵੀ ਕੰਮ ਵਾਲਿਆਂ ਨੂੰ ਕਹਿ ਦੇਈਂ ਵੀ ਮੈਂ ਅੱਜ ਕੰਮ 'ਤੇ ਨਹੀਂ ਜਾਣਾ, ਬਈ ਮੈਨੂੰ ਅੱਜ ਕੰਮ ਹੈ। ਅਤੇ ਉਹ ਤੋਂ ਬਾਅਦ 'ਚ ਜੀ ਆਪਣੇ ਘਰੋਂ ਚਲੇ ਗਿਆ ਜੀ। ਉਹ ਤੋਂ ਬਾਅਦ 'ਚ ਜੀ ਅਸੀਂ ਆਪਣਾ ਦੇਖਿਆ ਭਾਲਿਆ ਜੀ, ਕੋਈ ਫੋਨ ਲਾਏ, ਫੋਨ ਮਤਲਬ ਚੱਕ ਨਹੀਂ ਸੀ ਰਿਹਾ ਜੀ। ਕੱਲ੍ਹ ਦੇ ਹੀ ਫੋਨ ਲਾ ਰਹੇ ਹਾਂ ਅਤੇ ਹੁਣ ਸਾਨੂੰ ਮਤਲਬ ਅਸੀਂ ਥਾਣੇ ਦੱਸਿਆ ਅਤੇ ਉਸ ਤੋਂ ਬਾਅਦ ਫਿਰ ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢੀ ਜੀ। ਲੋਕੇਸ਼ਨ ਤੋਂ ਬਾਅਦ ਜੀ ਫਿਰ ਇੱਥੇ ਆਪਣੇ ਪਾਂਡਾ ਸਾਹਿਬ ਜੀ ਆਪਣੇ ਮੇਰੇ ਲੜਕੇ ਨੂੰ ਲੈ ਕੇ ਨਹਿਰ 'ਤੇ ਆਏ ਜੀ। ਉਹ ਤੋਂ ਬਾਅਦ ਦੇ ਵਿੱਚ ਜੀ ਆਹ ਖਾਲਸਪੁਰ ਵਾਲਾ ਜਿਹੜਾ ਪੁਲ ਹੈ, ਉੱਥੇ ਸਕੂਟਰ ਅਤੇ ਮਤਲਬ ਚੱਪਲਾਂ ਮਿਲੀਆਂ ਹਨ।
ਤੇ ਜਿਹੜੀ ਆ ਇਹ ਲੜਾਈ ਝਗੜਾ ਜਿੱਥੇ ਕੰਮ ਕਰਦਾ ਸੀ ਉਹਦੇ ਨਾਲ ਸੀ ਜਾਂ ਘਰੇਲੂ ਕੋਈ ਛੱਡ ਕੇ ਗਿਆ ਸੀਗਾ?
ਕੋਈ ਲੜਾਈ ਨਹੀਂ ਜੀ, ਕੋਈ ਝਗੜਾ ਨਹੀਂ ਹੋਇਆ ਜੀ।
ਹਾਂਜੀ।
ਕੱਲ੍ਹ ਇਹੀ ਗੱਲ ਕਹੀ ਆ ਉਹਨੇ ਵੀ ਮਤਲਬ ਮੈਂ ਅੱਜ ਕੰਮ 'ਤੇ ਜਾਣਾ ਨਹੀਂ, ਵੀ ਮੈਨੂੰ ਅੱਜ ਕੰਮ ਹੈ, ਵੀ ਮੈਂ ਕੰਮ ਵਾਲਿਆਂ ਨੂੰ ਕਹਿ ਦੀ ਵੀ ਮੈਂ ਅੱਜ ਕੰਮ ਤੋਂ ਮੈਥੋਂ ਆ ਨਹੀਂ ਹੋਣਾ।
ਪਹਿਲਾਂ ਵੀ ਇੱਦਾਂ ਕਿਤੇ ਗੈਪ ਰਹਿ ਹੁੰਦਾ ਸੀਗਾ ਜੀ, ਵੀ ਮਤਲਬ ਚਲੇ ਜਾਂਦਾ ਸੀ?
ਨਹੀਂ ਜੀ, ਪਹਿਲਾਂ ਤਾਂ ਜੀ ਇੱਕ ਵਾਰ ਗਿਆ ਸੀਗਾ ਜੀ, ਆ ਗਿਆ ਸੀਗਾ ਜੀ, ਵਾਪਸ ਆ ਗਿਆ ਸੀਗਾ ਜੀ।
ਤੇ ਵਿਆਹਿਆ ਹੋਇਆ ਸੀਗਾ ਜੀ?
ਨਹੀਂ ਜੀ।
ਠੀਕ ਹੈ ਜੀ। ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਪਰਿਵਾਰ 'ਚ ਇੱਕ ਮੇਰਾ ਲੜਕਾ ਜੀ ਬੜਾ, ਇੱਕ ਇਹਦੀ ਮਾਤਾ ਜੀ, ਇੱਕ ਅਸੀਂ।
ਠੀਕ ਹੈ ਜੀ। ਉਹ ਵਿਆਹਿਆ ਹੋਇਆ ਜੀ?
ਨਹੀਂ ਜੀ।
ਠੀਕ ਹੈ ਜੀ, ਦੋਨੇ ਵਿਆਹੇ ਹੋਏ ਨੇ?
ਨਹੀਂ ਜੀ।
ਠੀਕ ਹੈ ਜੀ। ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਹਾਂ ਜੀ ਸਾਡਾ ਲੜਕਾ ਮਤਲਬ ਸਹੀ ਸਲਾਮਤ।
ਸਹੀ ਸਲਾਮਤ ਆ ਜਾਵੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਤੁਹਾਡਾ ਬੇਟਾ ਜਿਹੜਾ ਮਨਪ੍ਰੀਤ, ਉਹ ਕਾਹਦੇ 'ਤੇ ਇੱਥੇ ਤੱਕ ਆਇਆ ਸੀਗਾ ਜੀ?
ਉਹ ਆਇਆ ਜੀ, ਮੇਰਾ ਖਿਆਲ ਆ ਸਕੂਟਰ ਸੀਗਾ ਜੀ, ਅਸੀਂ ਸਕੂਟਰ ਲੈ ਕੇ ਗਏ ਨੇ ਜੀ।
ਠੀਕ ਹੈ ਜੀ। ਤੇ ਤੁਸੀਂ ਉਹਨਾਂ ਦੇ ਕੰਮ ਵਾਲਿਆਂ ਨੂੰ ਪਤਾ ਕੀਤਾ ਵੀ ਕੀ ਗੱਲਬਾਤ ਹੋਈ ਸੀਗੀ ਉਹਨਾਂ ਦੀ?
ਕੰਮ ਵਾਲਾ ਤਾਂ ਘਰ ਆਇਆ ਸੀਗਾ ਜੀ।
ਅੱਛਾ ਜੀ।
ਕੱਲ੍ਹ ਜੀ।
ਠੀਕ ਹੈ ਜੀ।
ਉਹਨੂੰ ਜਵਾਬ ਦੇ ਦਿੱਤਾ ਜੀ।
ਠੀਕ ਹੈ।
ਹਾਂਜੀ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੇਰਾ ਭਤੀਜਾ ਸੀ।
ਠੀਕ ਹੈ ਜੀ। ਤੇ ਕੀ ਸਾਰੀ ਘਟਨਾ ਵਾਪਰੀ ਹੈ ਜੀ?
ਘਟਨਾ ਤਾਂ ਜੀ ਕੋਈ ਨਹੀਂ ਵਾਪਰੀ। ਸਵੇਰੇ ਕੱਲ੍ਹ ਸਵੇਰੇ ਘਰ ਤੋਂ ਆ ਗਿਆ ਜੀ ਇਹ।
ਠੀਕ ਹੈ ਜੀ।
ਇਹ ਮੈਂ ਅੱਜ ਕੰਮ ਤੇ ਨਹੀਂ ਜਾਣਾ, ਕੰਮ ਵਾਲੇ ਮੁੰਡੇ ਲੈਣ ਵੀ ਆਏ ਸੀ, ਕਹਿੰਦਾ ਮੈਂ ਕੰਮ ਤੇ ਜਾਣਾ ਨਹੀਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੀ ਪਤਾ ਨਹੀਂ ਲੰਘ ਸਕੂਟਰ ਲੈ ਕੇ ਆ ਗਿਆ ਜੀ, ਪਤਾ ਨਹੀਂ ਕਿਹੜੇ ਟਾਈਮ। ਅਸੀਂ ਲੱਭਦੇ ਰਹੇ, ਰਿਸ਼ਤੇਦਾਰੀਆਂ 'ਚ ਵੀ ਲੱਭਿਆ।
ਠੀਕ ਹੈ ਜੀ।
ਸਾਨੂੰ ਨਹੀਂ ਮਿਲਿਆ ਕਿਤੇ।
ਠੀਕ ਹੈ ਜੀ।
ਪਰ ਸਾਨੂੰ ਨਹੀਂ ਮਿਲਿਆ ਕਿਤੇ, ਪਰ ਫਿਰ ਅਸੀਂ ਆਲੇ ਦੁਆਲੇ ਦੇਖਦੇ ਰਹੇ। ਫਿਰ ਅਸੀਂ ਖਮਾਣੋ ਥਾਣੇ ਦੇ ਵਿੱਚ ਸਾਡੇ ਪਾਂਡਾ ਜੀ ਸਾਡੇ ਗੁਆਂਢੀਆਂ ਨਾਲ ਉਹਨਾਂ ਨੂੰ ਦੱਸਿਆ।
ਠੀਕ ਹੈ।
ਇਸ ਤਰ੍ਹਾਂ ਉਹਨਾਂ ਨੇ ਫਿਰ ਲੋਕੇਸ਼ਨ ਦੇਖੀ, ਉਹ ਕਹਿੰਦੇ ਜੀ ਲੋਕੇਸ਼ਨ ਖਾਸਪੁਰ ਨਹਿਰ ਦੀ ਦੱਸ ਰਹੇ ਹਾਂ।
ਠੀਕ ਹੈ ਜੀ।
ਫਿਰ ਉਹਨਾਂ ਨੇ ਆ ਕੇ ਇੱਥੇ ਮੇਰਾ ਭਤੀਜਾ ਨਾਲ ਆਇਆ, ਵੱਡਾ ਭਤੀਜਾ ਮੇਰਾ, ਤੇ ਉਹਨਾਂ ਨੇ ਆ ਕੇ ਦੇਖਿਆ, ਇੱਥੇ ਸਕੂਟਰ ਮਿਲਿਆ ਜੀ ਸਾਨੂੰ, ਇੱਕ ਉਹਦਾ ਮੋਬਾਈਲ। ਕੱਲ੍ਹ ਦੇ ਅਸੀਂ ਫੋਨ ਟਰਾਈ ਕਰ ਰਹੇ ਹਾਂ, ਫੋਨ ਲੱਗ ਰਿਹਾ ਜੀ, ਕੋਈ ਚੱਕ ਨਹੀਂ ਰਿਹਾ। ਤੇ ਇੱਥੇ ਆ ਕੇ ਦੇਖਿਆ, ਸਾਨੂੰ ਉਹਦਾ ਸਕੂਟਰ ਤੇ ਚੱਪਲਾਂ ਤੇ ਮੋਬਾਈਲ ਮਿਲਿਆ ਜੀ।
ਅੱਛਾ ਜੀ, ਤੁਹਾਨੂੰ ਸ਼ੱਕ ਹੈ ਜੀ ਵੀ ਉਹਨੇ ਮਤਲਬ ਇੱਥੇ ਨਹਿਰ ਦੇ ਵਿੱਚ ਛਾਲ ਮਾਰ ਕੇ ਸੁਸਾਈਡ ਕੀਤਾ ਹੋਊਗਾ?
ਅਸੀਂ ਤਾਂ ਜੀ ਇਹ ਕਹਿ ਨਹੀਂ ਸਕਦੇ ਇਸ ਤਰ੍ਹਾਂ ਵੀ ਸੁਸਾਈਡ ਕਰਿਆ ਜਾਂ ਕਿਵੇਂ ਹੋਇਆ, ਜਾਂ ਬਾਕੀ ਪਤਾ ਲੱਗੂ ਕਿਆ ਇਹ ਕਿੱਥੇ ਗਿਆ ਜਾਂ ਕੀ ਗੱਲ ਆ।
ਹਾਂਜੀ। ਠੀਕ ਹੈ, ਠੀਕ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਪੁਲਿਸ ਪ੍ਰਸ਼ਾਸਨ ਤਾਂ ਜੀ ਬਸ ਦੱਸ ਦੇਣ ਵੀ ਸਾਡਾ ਬੇਟਾ ਕਿੱਥੇ ਆ, ਜਾਂ ਕੁਛ ਸਾਨੂੰ ਮਦਦ ਕਰਨ ਨਾਲ ਵੀ ਲੱਭਣ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਬਸ ਸਾਨੂੰ ਦੱਸ ਦੇਣ ਵੀ ਕਿਤੇ ਹੈਗਾ ਜਾਂ ਦੇਖਣ, ਕੋਈ ਕਾਰਵਾਈ ਕਰ ਦੇਣ, ਪਤਾ ਲੱਗ ਜਾਵੇ ਸਾਨੂੰ।